ਤੇ ਜਿਹੜੇ ਬੰਦੇ ਅਫੋਰਡ ਨਹੀਂ ਕਰਦੇ ਭਾਜੀ, ਹਨਾ, ਇਹ ਚੀਜ਼ਾਂ ਅਫੋਰਡ ਨਹੀਂ ਕਰਦੇ, ਮੰਨ ਲਓ ਕਿਸੇ ਦਾ weight ਆ ਅੱਸੀ ਕੇਜੀ, ਅੱਸੀ ਗ੍ਰਾਮ ਤੁਸੀਂ ਕਹਿੰਦੇ ਹੋ ਪ੍ਰੋਟੀਨ ਉਹਨੂੰ ਇੱਕ ਦਿਨ ਦਾ ਚਾਹੀਦਾ, ਉਹ ਵੈਜ ਹੋ ਕੇ ਵਿਚਾਰਾ ਅੱਸੀ ਗ੍ਰਾਮ ਪ੍ਰੋਟੀਨ ਇੱਕ ਦਿਨ ਦਾ ਇੰਡੀਅਨ ਡਾਈਟ 'ਚੋਂ ਕਿੱਦਾਂ ਪੂਰਾ ਕਰੇ?
ਦੇਖੋ, ਹਾਂਜੀ, ਹੂੰ, ਹਾਂਜੀ, ਹਾਂਜੀ, ਹਾਂਜੀ। ਭਾਜੀ ਦੇਖੋ, ਸੀਡਸ ਆਉਂਦੇ ਨੇ, ਜਿਵੇਂ ਮੈਂ ਤੁਹਾਨੂੰ ਦੱਸਦਾ, ਜਿਵੇਂ ਚੀਆ ਸੀਡ ਵਗੈਰਾ, ਫਲੈਕਸ ਸੀਡ ਵਗੈਰਾ ਹੋ ਗਏ, ਇਹ ਕਰ ਸਕਦੇ, ਇਹ 'ਚ ਪ੍ਰੋਟੀਨ ਹੁੰਦਾ।
ਕੀ ਖਾ ਸਕਦੇ ਆ?
ਪਲੱਸ ਤੁਸੀਂ ਚਨੇ ਖਾ ਸਕਦੇ ਹੋ, ਬਲੈਕ ਚਨੇ, ਉਹ 'ਚ ਅੱਛਾ ਪ੍ਰੋਟੀਨ ਹੁੰਦਾ।
ਛੋਲੇ, ਹਾਂ।
ਠੀਕ ਹੈ। ਹੋਰ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਪ੍ਰੋਟੀਨ ਦੀ ਆਈਟਮਾਂ ਜਿਵੇਂ ਪਨੀਰ ਖਾ ਸਕਦੇ ਹੋ, ਸੋਇਆ ਪਨੀਰ ਖਾ ਸਕਦੇ ਹੋ, ਤੁਸੀਂ ਸੋਇਆ ਚੰਕਸ ਖਾ ਸਕਦੇ ਹੋ।
ਹੂੰ। ਸੋਇਆਬੀਨ।
ਉਹ ਇੰਨੀ ਕੋਸਟਲੀ ਆਈਟਮਸ ਨਹੀਂ ਹੈਗੀਆਂ। ਸੋਇਆ ਚੰਕਸ ਤਾਂ ਬਹੁਤ ਉਹ ਹੁੰਦੀ ਹੈ।
ਸੋਇਆ ਚੰਕਸ ਨਾਲ ਨਾ ਮੈਂ ਸੁਣਿਆ ਕਿ ਸੋਇਆਬੀਨ ਤੁਸੀਂ ਕਹਿੰਦੇ ਜੇ ਜ਼ਿਆਦਾ ਕੰਜ਼ਿਊਮ ਕਰਦੇ ਹੋ ਤਾਂ ਫੀਮੇਲਸ 'ਚ ਨਹੀਂ ਖੈਰ ਜ਼ਿਆਦਾ, ਪਰ ਮੇਲਸ ਦੇ ਵਿੱਚ ਦਿੱਕਤ ਆ ਜਾਂਦੀ ਹੈ ਕਿ ਹਾਰਮੋਨਲ ਡਿਸਬੈਲੈਂਸ ਹੋ ਜਾਂਦਾ।
ਹੂੰ। ਐਸਟ੍ਰੋਜਨ ਦੀ ਗੱਲ ਕਰਦਾ ਵੀ ਐਸਟ੍ਰੋਜਨ ਵੱਧ ਜਾਂਦਾ ਹੈ ਮੇਲ 'ਚ, ਬਟ ਇੱਦਾਂ ਇੱਦਾਂ ਦਾ ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੈ।
ਹਾਂਜੀ, ਮਤਲਬ ਛਾਤੀ ਭਾਰੀ ਹੋ ਜਾਂਦੀ ਹੈ ਮੇਲਸ ਦੀ।
ਐਵਰੀਥਿੰਗ ਜੇ ਆਪਾਂ ਐਕਸੈਸ 'ਚ ਲਵਾਂਗੇ ਤਾਂ ਬੈਡ ਹੈ।
ਹੂੰ।
ਠੀਕ ਹੈ। ਹੁਣ
ਕਿੰਨੀ ਕੁਆਂਟੀਟੀ ਸੇਫ ਹੈ ਇੱਕ ਦਿਨ ਦੀ ਸੋਇਆਬੀਨ?
ਦੇਖੋ, ਸੌ ਗ੍ਰਾਮ ਤਾਂ ਖਾ ਸਕਦੇ ਹੋ ਦਿਨ ਦੀ, ਉਹ 'ਚ ਚਾਲੀ ਪੰਜਾਹ ਗ੍ਰਾਮ ਪ੍ਰੋਟੀਨ ਮਿਲ ਜਾਂਦਾ।
ਖਾ ਸਕਦੇ। ਹੂੰ।
ਠੀਕ ਹੈ। ਹੁਣ ਤੁਸੀਂ ਕਹੋਗੇ ਮੈਂ ਚਾਰ ਸੌ ਗ੍ਰਾਮ ਖਾਣੀ ਹੈ, ਉਹ ਤਾਂ ਫਿਰ ਨੁਕਸਾਨ ਕਰੂ। ਹੁਣ ਮੈਂ ਪ੍ਰੋਟੀਨ ਦੇ ਸਪਲੀਮੈਂਟ ਪ੍ਰੋਟੀਨ ਪੰਜ ਵਾਰ ਲਵਾਂ।
ਤੇ ਜਿਹੜੇ ਬੰਦੇ ਅਫੋਰਡ ਨਹੀਂ ਕਰਦੇ ਭਾਜੀ, ਹਨਾ, ਇਹ ਚੀਜ਼ਾਂ ਅਫੋਰਡ ਨਹੀਂ ਕਰਦੇ, ਮੰਨ ਲਓ ਕਿਸੇ ਦਾ weight ਆ ਅੱਸੀ ਕੇਜੀ, ਅੱਸੀ ਗ੍ਰਾਮ ਤੁਸੀਂ ਕਹਿੰਦੇ ਹੋ ਪ੍ਰੋਟੀਨ ਉਹਨੂੰ ਇੱਕ ਦਿਨ ਦਾ ਚਾਹੀਦਾ, ਉਹ ਵੈਜ ਹੋ ਕੇ ਵਿਚਾਰਾ ਅੱਸੀ ਗ੍ਰਾਮ ਪ੍ਰੋਟੀਨ ਇੱਕ ਦਿਨ ਦਾ ਇੰਡੀਅਨ ਡਾਈਟ 'ਚੋਂ ਕਿੱਦਾਂ ਪੂਰਾ ਕਰੇ?
ਦੇਖੋ, ਹਾਂਜੀ, ਹੂੰ, ਹਾਂਜੀ, ਹਾਂਜੀ, ਹਾਂਜੀ। ਭਾਜੀ ਦੇਖੋ, ਸੀਡਸ ਆਉਂਦੇ ਨੇ, ਜਿਵੇਂ ਮੈਂ ਤੁਹਾਨੂੰ ਦੱਸਦਾ, ਜਿਵੇਂ ਚੀਆ ਸੀਡ ਵਗੈਰਾ, ਫਲੈਕਸ ਸੀਡ ਵਗੈਰਾ ਹੋ ਗਏ, ਇਹ ਕਰ ਸਕਦੇ, ਇਹ 'ਚ ਪ੍ਰੋਟੀਨ ਹੁੰਦਾ।
ਕੀ ਖਾ ਸਕਦੇ ਆ?
ਪਲੱਸ ਤੁਸੀਂ ਚਨੇ ਖਾ ਸਕਦੇ ਹੋ, ਬਲੈਕ ਚਨੇ, ਉਹ 'ਚ ਅੱਛਾ ਪ੍ਰੋਟੀਨ ਹੁੰਦਾ।
ਛੋਲੇ, ਹਾਂ।
ਠੀਕ ਹੈ। ਹੋਰ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਪ੍ਰੋਟੀਨ ਦੀ ਆਈਟਮਾਂ ਜਿਵੇਂ ਪਨੀਰ ਖਾ ਸਕਦੇ ਹੋ, ਸੋਇਆ ਪਨੀਰ ਖਾ ਸਕਦੇ ਹੋ, ਤੁਸੀਂ ਸੋਇਆ ਚੰਕਸ ਖਾ ਸਕਦੇ ਹੋ।
ਹੂੰ। ਸੋਇਆਬੀਨ।
ਉਹ ਇੰਨੀ ਕੋਸਟਲੀ ਆਈਟਮਸ ਨਹੀਂ ਹੈਗੀਆਂ। ਸੋਇਆ ਚੰਕਸ ਤਾਂ ਬਹੁਤ ਉਹ ਹੁੰਦੀ ਹੈ।
ਸੋਇਆ ਚੰਕਸ ਨਾਲ ਨਾ ਮੈਂ ਸੁਣਿਆ ਕਿ ਸੋਇਆਬੀਨ ਤੁਸੀਂ ਕਹਿੰਦੇ ਜੇ ਜ਼ਿਆਦਾ ਕੰਜ਼ਿਊਮ ਕਰਦੇ ਹੋ ਤਾਂ ਫੀਮੇਲਸ 'ਚ ਨਹੀਂ ਖੈਰ ਜ਼ਿਆਦਾ, ਪਰ ਮੇਲਸ ਦੇ ਵਿੱਚ ਦਿੱਕਤ ਆ ਜਾਂਦੀ ਹੈ ਕਿ ਹਾਰਮੋਨਲ ਡਿਸਬੈਲੈਂਸ ਹੋ ਜਾਂਦਾ।
ਹੂੰ। ਐਸਟ੍ਰੋਜਨ ਦੀ ਗੱਲ ਕਰਦਾ ਵੀ ਐਸਟ੍ਰੋਜਨ ਵੱਧ ਜਾਂਦਾ ਹੈ ਮੇਲ 'ਚ, ਬਟ ਇੱਦਾਂ ਇੱਦਾਂ ਦਾ ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੈ।
ਹਾਂਜੀ, ਮਤਲਬ ਛਾਤੀ ਭਾਰੀ ਹੋ ਜਾਂਦੀ ਹੈ ਮੇਲਸ ਦੀ।
ਐਵਰੀਥਿੰਗ ਜੇ ਆਪਾਂ ਐਕਸੈਸ 'ਚ ਲਵਾਂਗੇ ਤਾਂ ਬੈਡ ਹੈ।
ਹੂੰ।
ਠੀਕ ਹੈ। ਹੁਣ
ਕਿੰਨੀ ਕੁਆਂਟੀਟੀ ਸੇਫ ਹੈ ਇੱਕ ਦਿਨ ਦੀ ਸੋਇਆਬੀਨ?
ਦੇਖੋ, ਸੌ ਗ੍ਰਾਮ ਤਾਂ ਖਾ ਸਕਦੇ ਹੋ ਦਿਨ ਦੀ, ਉਹ 'ਚ ਚਾਲੀ ਪੰਜਾਹ ਗ੍ਰਾਮ ਪ੍ਰੋਟੀਨ ਮਿਲ ਜਾਂਦਾ।
ਖਾ ਸਕਦੇ। ਹੂੰ।
ਠੀਕ ਹੈ। ਹੁਣ ਤੁਸੀਂ ਕਹੋਗੇ ਮੈਂ ਚਾਰ ਸੌ ਗ੍ਰਾਮ ਖਾਣੀ ਹੈ, ਉਹ ਤਾਂ ਫਿਰ ਨੁਕਸਾਨ ਕਰੂ। ਹੁਣ ਮੈਂ ਪ੍ਰੋਟੀਨ ਦੇ ਸਪਲੀਮੈਂਟ ਪ੍ਰੋਟੀਨ ਪੰਜ ਵਾਰ ਲਵਾਂ।
ਤੇ ਜਿਹੜੇ ਬੰਦੇ ਅਫੋਰਡ ਨਹੀਂ ਕਰਦੇ ਭਾਜੀ, ਹਨਾ, ਇਹ ਚੀਜ਼ਾਂ ਅਫੋਰਡ ਨਹੀਂ ਕਰਦੇ, ਮੰਨ ਲਓ ਕਿਸੇ ਦਾ weight ਆ ਅੱਸੀ ਕੇਜੀ, ਅੱਸੀ ਗ੍ਰਾਮ ਤੁਸੀਂ ਕਹਿੰਦੇ ਹੋ ਪ੍ਰੋਟੀਨ ਉਹਨੂੰ ਇੱਕ ਦਿਨ ਦਾ ਚਾਹੀਦਾ, ਉਹ ਵੈਜ ਹੋ ਕੇ ਵਿਚਾਰਾ ਅੱਸੀ ਗ੍ਰਾਮ ਪ੍ਰੋਟੀਨ ਇੱਕ ਦਿਨ ਦਾ ਇੰਡੀਅਨ ਡਾਈਟ 'ਚੋਂ ਕਿੱਦਾਂ ਪੂਰਾ ਕਰੇ?
ਦੇਖੋ, ਹਾਂਜੀ, ਹੂੰ, ਹਾਂਜੀ, ਹਾਂਜੀ, ਹਾਂਜੀ। ਭਾਜੀ ਦੇਖੋ, ਸੀਡਸ ਆਉਂਦੇ ਨੇ, ਜਿਵੇਂ ਮੈਂ ਤੁਹਾਨੂੰ ਦੱਸਦਾ, ਜਿਵੇਂ ਚੀਆ ਸੀਡ ਵਗੈਰਾ, ਫਲੈਕਸ ਸੀਡ ਵਗੈਰਾ ਹੋ ਗਏ, ਇਹ ਕਰ ਸਕਦੇ, ਇਹ 'ਚ ਪ੍ਰੋਟੀਨ ਹੁੰਦਾ।
ਕੀ ਖਾ ਸਕਦੇ ਆ?
ਪਲੱਸ ਤੁਸੀਂ ਚਨੇ ਖਾ ਸਕਦੇ ਹੋ, ਬਲੈਕ ਚਨੇ, ਉਹ 'ਚ ਅੱਛਾ ਪ੍ਰੋਟੀਨ ਹੁੰਦਾ।
ਛੋਲੇ, ਹਾਂ।
ਠੀਕ ਹੈ। ਹੋਰ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਪ੍ਰੋਟੀਨ ਦੀ ਆਈਟਮਾਂ ਜਿਵੇਂ ਪਨੀਰ ਖਾ ਸਕਦੇ ਹੋ, ਸੋਇਆ ਪਨੀਰ ਖਾ ਸਕਦੇ ਹੋ, ਤੁਸੀਂ ਸੋਇਆ ਚੰਕਸ ਖਾ ਸਕਦੇ ਹੋ।
ਹੂੰ। ਸੋਇਆਬੀਨ।
ਉਹ ਇੰਨੀ ਕੋਸਟਲੀ ਆਈਟਮਸ ਨਹੀਂ ਹੈਗੀਆਂ। ਸੋਇਆ ਚੰਕਸ ਤਾਂ ਬਹੁਤ ਉਹ ਹੁੰਦੀ ਹੈ।
ਸੋਇਆ ਚੰਕਸ ਨਾਲ ਨਾ ਮੈਂ ਸੁਣਿਆ ਕਿ ਸੋਇਆਬੀਨ ਤੁਸੀਂ ਕਹਿੰਦੇ ਜੇ ਜ਼ਿਆਦਾ ਕੰਜ਼ਿਊਮ ਕਰਦੇ ਹੋ ਤਾਂ ਫੀਮੇਲਸ 'ਚ ਨਹੀਂ ਖੈਰ ਜ਼ਿਆਦਾ, ਪਰ ਮੇਲਸ ਦੇ ਵਿੱਚ ਦਿੱਕਤ ਆ ਜਾਂਦੀ ਹੈ ਕਿ ਹਾਰਮੋਨਲ ਡਿਸਬੈਲੈਂਸ ਹੋ ਜਾਂਦਾ।
ਹੂੰ। ਐਸਟ੍ਰੋਜਨ ਦੀ ਗੱਲ ਕਰਦਾ ਵੀ ਐਸਟ੍ਰੋਜਨ ਵੱਧ ਜਾਂਦਾ ਹੈ ਮੇਲ 'ਚ, ਬਟ ਇੱਦਾਂ ਇੱਦਾਂ ਦਾ ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੈ।
ਹਾਂਜੀ, ਮਤਲਬ ਛਾਤੀ ਭਾਰੀ ਹੋ ਜਾਂਦੀ ਹੈ ਮੇਲਸ ਦੀ।
ਐਵਰੀਥਿੰਗ ਜੇ ਆਪਾਂ ਐਕਸੈਸ 'ਚ ਲਵਾਂਗੇ ਤਾਂ ਬੈਡ ਹੈ।
ਠੀਕ ਹੈ। ਹੁਣ
ਕਿੰਨੀ ਕੁਆਂਟੀਟੀ ਸੇਫ ਹੈ ਇੱਕ ਦਿਨ ਦੀ ਸੋਇਆਬੀਨ?
ਦੇਖੋ, ਸੌ ਗ੍ਰਾਮ ਤਾਂ ਖਾ ਸਕਦੇ ਹੋ ਦਿਨ ਦੀ, ਉਹ 'ਚ ਚਾਲੀ ਪੰਜਾਹ ਗ੍ਰਾਮ ਪ੍ਰੋਟੀਨ ਮਿਲ ਜਾਂਦਾ, ਠੀਕ ਹੈ। ਹੁਣ ਤੁਸੀਂ ਕਹੋਗੇ ਮੈਂ ਚਾਰ ਸੌ ਗ੍ਰਾਮ ਖਾਣੀ ਹੈ, ਉਹ ਤਾਂ ਫਿਰ ਨੁਕਸਾਨ ਕਰੂ। ਹੁਣ ਮੈਂ ਪ੍ਰੋਟੀਨ ਦੇ ਸਪਲੀਮੈਂਟ ਪ੍ਰੋਟੀਨ ਪੰਜ ਵਾਰ ਲਵਾਂ।
ਤੇ ਜਿਹੜੇ ਬੰਦੇ ਅਫੋਰਡ ਨਹੀਂ ਕਰਦੇ ਭਾਜੀ, ਹਨਾ, ਇਹ ਚੀਜ਼ਾਂ ਅਫੋਰਡ ਨਹੀਂ ਕਰਦੇ, ਮੰਨ ਲਓ ਕਿਸੇ ਦਾ weight ਆ ਅੱਸੀ ਕੇਜੀ, ਅੱਸੀ ਗ੍ਰਾਮ ਤੁਸੀਂ ਕਹਿੰਦੇ ਹੋ ਪ੍ਰੋਟੀਨ ਉਹਨੂੰ ਇੱਕ ਦਿਨ ਦਾ ਚਾਹੀਦਾ।
ਹਾਂਜੀ, ਹਾਂਜੀ। ਹਾਂਜੀ।
ਉਹ ਵੈਜ ਹੋ ਕੇ ਵਿਚਾਰਾ ਅੱਸੀ ਗ੍ਰਾਮ ਪ੍ਰੋਟੀਨ ਇੱਕ ਦਿਨ ਦਾ ਇੰਡੀਅਨ ਡਾਈਟ ਚੋਂ ਕਿੱਦਾਂ ਪੂਰਾ ਕਰੇ?
ਭਾਜੀ ਦੇਖੋ, ਸੀਡਸ ਆਉਂਦੇ ਨੇ।
ਕੀ ਖਾ ਸਕਦੇ ਆ?
ਮੈਂ ਤੁਹਾਨੂੰ ਦੱਸਦਾ, ਜਿਵੇਂ ਚੀਆ ਸੀਡ ਵਗੈਰਾ, ਫਲੈਕਸ ਸੀਡ ਵਗੈਰਾ ਹੋ ਗਏ, ਇਹ ਕਰ ਸਕਦੇ, ਇਹ 'ਚ ਪ੍ਰੋਟੀਨ ਹੁੰਦਾ। ਪਲੱਸ ਤੁਸੀਂ ਚਨੇ ਖਾ ਸਕਦੇ ਹੋ, ਬਲੈਕ ਚਨੇ, ਉਹ 'ਚ ਅੱਛਾ ਪ੍ਰੋਟੀਨ ਹੁੰਦਾ, ਠੀਕ ਹੈ। ਹੋਰ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਪ੍ਰੋਟੀਨ ਦੀ ਆਈਟਮਾਂ ਜਿਵੇਂ ਪਨੀਰ ਖਾ ਸਕਦੇ ਹੋ, ਸੋਇਆ ਪਨੀਰ ਖਾ ਸਕਦੇ ਹੋ ਤੁਸੀਂ, ਸੋਇਆ ਚੰਕਸ ਖਾ ਸਕਦੇ ਹੋ। ਉਹ ਇੰਨੀ ਕੋਸਟਲੀ ਆਈਟਮਸ ਨਹੀਂ ਹੈਗੀਆਂ, ਸੋਇਆ ਚੰਕਸ ਤਾਂ ਬਹੁਤ ਉਹ ਹੁੰਦੀ।
ਸੋਇਆ ਚੰਕਸ ਨਾਲ ਨਾ ਮੈਂ ਸੁਣਿਆ ਕਿ ਸੋਇਆਬੀਨ ਤੁਸੀਂ ਕਹਿੰਦੇ ਜੇ ਜ਼ਿਆਦਾ ਕੰਜ਼ਿਊਮ ਕਰਦੇ ਹੋ ਤਾਂ ਫੀਮੇਲਸ 'ਚ ਨਹੀਂ ਖੈਰ ਜ਼ਿਆਦਾ, ਪਰ ਮੇਲਸ ਦੇ ਵਿੱਚ ਦਿੱਕਤ ਆ ਜਾਂਦੀ ਹੈ ਕਿ ਹਾਰਮੋਨਲ ਡਿਸਬੈਲੈਂਸ ਹੋ ਜਾਂਦਾ।
ਐਸਟ੍ਰੋਜਨ ਦੀ ਗੱਲ ਕਰਦੇ ਹਾਂ ਵੀ ਐਸਟ੍ਰੋਜਨ ਵੱਧ ਜਾਂਦਾ ਹੈ ਮੇਲ 'ਚ, ਬਟ ਇਦਾਂ ਇਦਾਂ ਨਹੀਂ ਨਹੀਂ ਸਰ, ਇਦਾਂ ਦਾ ਕੁਝ ਨਹੀਂ ਹੈ।
ਛਾਤੀ ਭਾਰੀ ਹੋ ਜਾਂਦੀ ਹੈ।
ਐਵਰੀਥਿੰਗ ਜੇ ਆਪਾਂ ਐਕਸੈਸ 'ਚ ਲਵਾਂਗੇ ਤਾਂ ਬੈਡ ਹੈ, ਠੀਕ ਹੈ। ਹੁਣ
ਕਿੰਨੀ ਕੁਆਂਟੀਟੀ ਸੇਫ ਹੈ ਇੱਕ ਦਿਨ ਦੀ ਸੋਇਆਬੀਨ?
ਦੇਖੋ, ਸੌ ਗ੍ਰਾਮ ਤਾਂ ਖਾ ਸਕਦੇ ਹੋ ਦਿਨ ਦੀ, ਉਹ 'ਚ ਚਾਲੀ ਪੰਜਾਹ ਗ੍ਰਾਮ ਪ੍ਰੋਟੀਨ ਮਿਲ ਜਾਂਦਾ, ਠੀਕ ਹੈ। ਹੁਣ ਤੁਸੀਂ ਕਹੋਗੇ ਮੈਂ ਚਾਰ ਸੌ ਗ੍ਰਾਮ ਖਾਣੀ ਹੈ, ਉਹ ਤਾਂ ਫਿਰ ਨੁਕਸਾਨ ਕਰੂ। ਹੁਣ ਮੈਂ ਪ੍ਰੋਟੀਨ ਦੇ ਸਪਲੀਮੈਂਟ ਪ੍ਰੋਟੀਨ ਪੰਜ ਵਾਰ ਲਵਾਂ।